ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਚ ਆਖੋ ਜੀ ਧੰਨ ਬਾਬਾ ਸਾਰੇ ਆਖੋ ਜੀ ਧੰਨ ਬਾਬਾ ਪਰਮ ਸਨਮਾਨਯੋਗ ਸਤਸੰਗੀਓ, ਵੱਡਿਆਂ ਭਾਗਾਂ ਵਾਲੇ ਹੋ, ਆਓ ਜਿਨੇ ਇੱਥੇ ਬੈਠੇ ਹੋ, ਜਿਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਸਤਿਗੁਰੂ ਜੀ ਦੇ ਅਦਬ ਸਤਿਕਾਰ ਵਿੱਚ ਦੋਵੇਂ ਹੱਥ ਜੋੜ ਲਓ ਜੀ।
ਦੀਪ ਸਿੰਘ ਜੀ। ਦੀਪ ਸਿੰਘ ਜੀ।
ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਰਤੀਆਂ ਲੈ ਜਾਓ ਜੀ ਪਉ ਦੀ ਪਵਿੱਤਰ ਧਰਤੀ ਤੇ। ਪਰਿਵਾਰ ਹੈ ਜੀ ਖੇਤੀਬਾੜੀ ਕਰਨ ਵਾਲਾ, ਨਾਮ ਆਇਆ ਬਾਬਾ ਦੁਲਚੀ ਜੀ। ਇਹਨਾਂ ਦੇ ਘਰ ਅੱਗੇ ਸੁਪੁੱਤਰ ਹੁੰਦਾ ਹੈ, ਨਾਮ ਰੱਖਿਆ ਬਾਬਾ ਕਰਮਾ ਜੀ। ਇਹ ਵੀ ਖੇਤੀਬਾੜੀ ਕਰਦੇ ਨੇ। ਅੱਗੋਂ ਇਹਨਾਂ ਦੇ ਘਰ ਪੁੱਤਰ ਹੁੰਦਾ ਹੈ, ਨਾਮ ਰੱਖਿਆ ਬਾਬਾ ਭਗਤਾ ਜੀ। ਇਹ ਵੀ ਖੇਤੀਬਾੜੀ ਕਰਦੇ ਨੇ। ਨਾਮ ਵੀ ਭਗਤਾ ਹੈ ਤੇ ਕੰਮ ਵੀ ਭਗਤਾਂ ਵਾਲੇ ਨੇ। ਸਮਾਂ ਆਉਂਦਾ ਹੈ, ਇਹ ਜਵਾਨ ਹੁੰਦੇ ਨੇ ਬਾਬਾ ਭਗਤਾ ਜੀ। ਇਹਨਾਂ ਦਾ ਵਿਆਹ ਹੁੰਦਾ ਹੈ ਜੋ ਸਾਡੇ ਮਾਤਾ ਜੀ ਲੱਗੇ, ਮਾਤਾ ਜਿਉਣੀ ਜੀ ਦੇ ਨਾਲ। ਕਿਉਂ ਬਾਬਾ ਜੀ ਦੇ ਮਾਤਾ ਜੀ ਨੇ, ਜਿਨ੍ਹਾਂ ਦਾ ਤੁਸੀਂ ਆਗਮਨ ਦਿਹਾੜਾ ਮਨਾ ਰਹੇ ਹੋ, ਸਾਡੇ ਵੀ ਮਾਤਾ ਜੀ ਲੱਗੇ। ਹੁਣ ਵਿਆਹ ਨੂੰ ਕਾਫੀ ਸਮਾਂ ਲੰਘ ਗਿਆ। ਫਿਰ ਜਦੋਂ ਪਰਮੇਸ਼ਰ ਨੇ ਕਿਰਪਾ ਕੀਤੀ, ਕਿਸੇ ਗੁਰਮੁਖ ਰੰਗੇ ਹੋਏ ਨੇ ਇਹਨਾਂ ਦੇ ਖੂਹ ਤੇ ਆ ਕੇ ਅਰਦਾਸ ਕੀਤੀ, ਫਿਰ ਉਹ ਸਮਾਂ ਬਣਿਆ ਬਾਬਾ ਜੀ ਦੇ ਧਰਤੀ ਤੇ ਆਉਣ ਦਾ, ਜਿਹੜਾ ਤੁਸੀਂ ਦਿਹਾੜਾ ਮਨਾ ਰਹੇ ਹੋ। ਹੁਣ ਬਾਬਾ ਜੀ ਦੇ ਪਿਆਰ ਤੇ ਬੈਠੇ ਹੋ ਗੁਰਮੁਖੋ, ਤੁਹਾਨੂੰ ਬੜਾ ਆਨੰਦ ਆਏਗਾ। ਦਾਈ ਨੂੰ ਸੁਨੇਹਾ ਭੇਜਿਆ ਜਾਂਦਾ ਹੈ, ਦਾਈ ਆਉਂਦੀ ਹੈ, ਉਸ ਕਮਰੇ ਦੇ ਅੰਦਰ ਜਾਂਦੀ ਹੈ ਜਿੱਥੇ ਮਾਤਾ ਜਿਉਣੀ ਜੀ ਨੇ। ਬਾਹਰ ਬਾਬਾ ਭਗਤਾ ਜੀ ਕੁਝ ਹੋਰ ਰਿਸ਼ਤੇਦਾਰ ਸਰੀਕੇ ਵਾਲੇ ਬਾਹਰ ਖਲੋਤੇ ਨੇ। ਕੁਝ ਕੁ ਸਮੇਂ ਬਾਅਦ ਦਾਈ ਬਾਹਰ ਆਉਂਦੀ ਹੈ, ਆ ਕੇ ਪਤਾ ਕੀ ਕਹਿੰਦੀ? ਕਹਿੰਦੀ ਬਾਬਾ ਭਗਤਾ ਜੀ, ਬਾਬਾ ਭਗਤਾ ਜੀ, ਤੁਹਾਨੂੰ ਵਧਾਈ ਹੋਵੇ, ਪਰਮੇਸ਼ਰ ਨੇ ਤੁਹਾਡੀ ਸੁਣ ਲਈ ਜੇ, ਪਰਮੇਸ਼ਰ ਨੇ ਤੁਹਾਡੀ ਸੁਣ ਲਈ ਜੇ, ਤੁਹਾਡੇ ਘਰ ਪੁੱਤਰ ਹੋਇਆ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਰੀ ਸੰਗਤ ਨੂੰ ਵਧਾਈਆਂ, ਵਧਾਈਆਂ, ਵਧਾਈਆਂ। ਬੋਲੋ ਵਧਾਈਆਂ, ਵਧਾਈਆਂ, ਵਧਾਈਆਂ। ਜਿਵੇਂ ਉਸ ਵੇਲੇ ਇਹ ਸਮਾਂ ਵੀ ਗੁਰਮੁਖੋ ਗਾ ਰਿਹਾ ਹੋਵੇ। ਆਓ ਗੁਰਬਾਣੀ ਦਾ ਇਹ ਸ਼ਬਦ ਪੜ੍ਹੀਏ, ਪੰਕਤੀ ਪੜ੍ਹੀਏ ਬਾਬਾ ਜੀ ਦੇ ਪਿਆਰ ਦੇ ਵਿੱਚ। ਮੈਨੂੰ ਪਤਾ ਜਿੰਨੇ ਤੁਸੀਂ ਬੈਠੇ ਹੋ ਇੱਥੇ ਜਾਂ ਘਰਾਂ 'ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ, ਤੁਹਾਡਾ ਸਾਰਿਆਂ ਦਾ ਬਾਬਾ ਦੀਪ ਸਿੰਘ ਜੀ ਨਾਲ ਬਹੁਤ ਪਿਆਰ ਹੈ ਤੇ ਬਾਬਾ ਦੀਪ ਸਿੰਘ ਜੀ ਵੀ ਤੁਹਾਡੇ ਨਾਲ ਬੜਾ ਲਾਡ ਕਰਦੇ ਨੇ। ਅੱਜ ਬਾਬਾ ਜੀ ਦੇ ਪਿਆਰ ਦੇ ਵਿੱਚ ਆਪਣੇ ਬੱਚਿਆਂ ਦੇ ਭਲੇ ਵਾਸਤੇ, ਆਪਣੇ ਭਲੇ ਵਾਸਤੇ ਇਹ ਪੰਕਤੀ ਪੜ੍ਹੋ ਪ੍ਰੇਮ ਦੇ ਵਿੱਚ। ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ,
ਪਰ ਉਪਕਾਰੀ ਆਏ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ,
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਕੌਣ? ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ
ਬਾਬਾ ਦੀਪ ਸਿੰਘ ਜੀ। ਸਾਰੀ ਸੰਗਤ ਤੇ ਕਿਰਪਾ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ।
ਜਨਮ ਮਰਨ ਦੋਹੋਂ ਮੇ ਨਾਹੀ ਜਨ ਪਰ ਉਪਕਾਰੀ ਆਏ। ਰਿਸ਼ਤੇਦਾਰਾਂ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਅੱਜ ਬਾਬਾ ਭਗਤਾ ਜੀ ਨੂੰ ਪਿੰਡ ਵਾਲੇ ਵਧਾਈਆਂ ਦਿੰਦੇ ਨੇ, ਫਿਰ ਬਾਬਾ ਭਗਤਾ ਜੀ ਸਾਰੇ ਦਾ ਮੂੰਹ ਮਿੱਠਾ ਕਰਾਉਂਦੇ ਨੇ, ਜੋ ਰਿਵਾਜ ਸੀ ਗੁੜ ਵੰਡ ਕੇ। ਸਤਸੰਗੀਓ, ਸਮਾਂ ਬੀਤਦਾ ਹੈ। ਬਚਪਨ ਤੋਂ ਹੀ ਮਾਂ ਨੇ ਬਾਬਾ ਦੀਪ ਸਿੰਘ ਜੀ ਨੂੰ ਨਾਮ ਰੱਖਿਆ ਸੀ ਦੀਪ, ਤੇ ਲਾਡ ਨਾਲ ਦੀਪਾ ਦੀਪਾ ਆਖਣਾ। ਗੁਰਬਾਣੀ ਦੇ ਨਾਲ ਜੋੜ ਦਿੱਤਾ, ਨਾਮ ਦੇ ਨਾਲ ਜੋੜ ਦਿੱਤਾ। ਰੋਜ਼ਾਨਾ ਮਾਤਾ ਜੀ ਨੇ ਬਾਬਾ ਜੀ ਨੂੰ ਗੁਰੂ ਘਰ ਦੀਆਂ ਵਡਿਆਈਆਂ ਸੁਣਾਉਣੀਆਂ, ਗੁਰੂ ਘਰ ਦੀਆਂ ਕਥਾ ਕਹਾਣੀਆਂ ਸੁਣਾਉਣੀਆਂ। ਇਹ ਪੁਰਾਣਾ ਸਮਾਂ ਹੁੰਦਾ ਸੀ ਗੁਰਮੁਖੋ, ਜਦੋਂ ਮਾਵਾਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਦੀਆਂ ਸਨ, ਗੁਰੂ ਘਰ ਦੀਆਂ ਸਾਖੀਆਂ ਸੁਣਾਉਂਦੀਆਂ ਸਨ। ਅੱਜ ਉਹ ਸਮਾਂ ਕਿੱਥੇ ਗਿਆ? ਅੱਜ ਉਹ ਸਮਾਂ ਟੀਵੀ ਦੇ ਰੰਗ ਤਮਾਸ਼ਿਆਂ ਨੇ ਲੈ ਲਿਆ, ਮੋਬਾਈਲਾਂ ਦੇ ਵਿੱਚ ਫੇਸਬੁੱਕਾਂ ਨੇ ਲੈ ਲਿਆ, ਇੰਸਟਾਗ੍ਰਾਮ ਨੇ ਲੈ ਲਿਆ, ਹੋਰ ਜੋ ਚੈਨਲ ਨੇ ਉਹਨਾਂ ਨੇ ਗੁਰਮੁਖੋ ਸਮਾਂ ਲੈ ਲਿਆ ਉਹ ਵਾਲਾ। ਫਿਰ ਅਸੀਂ ਕਹਿੰਦੇ ਸਾਡਾ ਬੱਚਾ ਗੁਰਮੁਖ ਬਣੇ। ਅੱਜ ਅਸੀਂ ਕਹਿੰਦੇ ਆ ਬਾਬਾ ਦੀਪ ਸਿੰਘ ਜੀ ਦੁਬਾਰਾ ਧਰਤੀ ਤੇ ਆ ਜਾਣ। ਉਦਾਂ ਤੇ ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ, ਉਹ ਕਣ ਕਣ ਵਿੱਚ ਵਸਦੇ ਨੇ। ਅਸੀਂ ਕਹਿੰਦੇ ਸਰੀਰ ਕਰਕੇ ਬਾਬਾ ਦੀਪ ਸਿੰਘ ਧਰਤੀ ਤੇ ਆ ਜਾਣ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਧਰਤੀ ਤੇ ਆ ਜਾਣ। ਸਤਸੰਗੀਓ, ਬਾਬਾ ਦੀਪ ਸਿੰਘ ਧਰਤੀ ਤੇ ਆ ਜਾਣਗੇ, ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਧਰਤੀ ਤੇ ਆ ਜਾਣਗੇ, ਪਰ ਉਹ ਕੁੱਖ ਵੀ ਚਾਹੀਦੀ ਹੈ ਨਾ, ਫਿਰ ਉਹ ਮਾਂ ਵੀ ਚਾਹੀਦੀ ਹੈ ਨਾ। ਫਿਰ ਜਨਨੀ ਜਨੇ ਭਗਤ ਜਨ ਕਹਿ ਦਾਤਾ ਕਹਿ ਸੂਰ, ਨਹੀਂ ਤੋ ਜਨਨੀ ਬਾਝ ਰਹੇ ਕਾਹੇ ਗਵਾਵੇ ਨੂਰ। ਹੇ ਮਾਂ, ਜੇ ਤੂੰ ਜਨਮ ਦੇਣਾ ਹੈ ਜਾਂ ਤਾਂ ਉਹ ਭਗਤ ਹੋਵੇ। ਮਾਣ ਕਰਿਓ, ਬਾਬਾ ਦੀਪ ਸਿੰਘ ਜੀ ਵੱਡੇ ਭਗਤ ਵੀ ਨੇ। ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਭੋਰਿਆਂ 'ਚ ਬਹਿ ਕੇ ਕਿੰਨਾ ਚਿਰ ਬਾਬਾ ਜੀ ਨੇ ਤਪ ਕੀਤਾ। ਦੋ ਘੜੇ ਸਨ, ਅੱਜ ਵੀ ਉਹ ਘੜੇ ਮੌਜੂਦ ਨੇ। ਇੱਕ ਤੇ ਛੋਲੇ ਪਾ ਲੈਣੇ, ਇੱਕ ਤੇ ਪਾਣੀ ਪਾ ਲੈਣਾ।
ਉੱਥੇ ਭਗਤੀ ਕੀਤੀ। ਜਨਨੀ ਜਨੇ ਭਗਤ ਜਨ, ਵੱਡੇ ਭਗਤ ਵੀ ਨੇ। ਕਹਿ ਦਾਤਾ ਜਾਂ ਉਹ ਦਾਤਾ ਹੋਵੇ, ਫਿਰ ਦਾਤੇ ਇਹੋ ਜਿਹੇ ਨੇ ਬਾਬਾ ਦੀਪ ਸਿੰਘ, ਦਾਤੇ ਇਹੋ ਜਿਹੇ ਨੇ ਅਕਿਰਤ ਘਣਾ ਦੀਆਂ ਵੀ ਝੋਲੀਆਂ ਭਰੀ ਜਾ ਰਹੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਹਿ ਦਾਤਾ ਕਹਿ ਸੂਰ, ਜਾਂ ਫਿਰ ਸੂਰਮਾ ਹੋਵੇ, ਫਿਰ ਸੂਰਮੇ ਇਹੋ ਜਿਹੇ ਨੇ ਧੰਨ ਬਾਬਾ ਦੀਪ ਸਿੰਘ ਜੀ, ਸੂਰਮੇ ਇਹੋ ਜਿਹੇ ਨੇ ਜੰਗ ਦੇ ਮੈਦਾਨ ਲੜਦਿਆਂ ਲੜਦਿਆਂ ਧੜ ਨਾਲੋਂ ਸੀਸ ਵੱਖਰਾ ਹੋ ਗਿਆ, ਖੱਬੀ ਤਲੀ ਤੇ ਸੀਸ ਹੈ, ਸੱਜੇ ਹੱਥ ਖੰਡਾ ਹੈ, ਤਾਂ ਵੀ ਮੁਗਲਾਂ ਨੂੰ ਜ਼ਾਲਮਾਂ ਨੂੰ ਭਾਜੜਾਂ ਪਾ ਰਹੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਸ ਬਾਬਾ ਜੀ ਦਾ ਤੁਸੀਂ ਆਗਮਨ ਦਿਹਾੜਾ ਮਨਾ ਰਹੇ ਹੋ ਨਾ, ਉਹ ਦਾਤੇ ਵੀ ਨੇ, ਉਹ ਸੂਰਮੇ ਵੀ ਨੇ ਗੁਰਮੁਖੋ। ਜਨਨੀ ਜਨੇ ਭਗਤ ਜਨ, ਉਹ ਭਗਤ ਵੀ ਨੇ। ਸਤਸੰਗੀਓ, ਸਮਾਂ ਬੀਤਦਾ ਜਾ ਰਿਹਾ ਹੈ। ਮਾਂ ਨੇ ਗੁਰਬਾਣੀ ਦਾ ਜੋੜ ਦਿੱਤਾ, ਗੁਰਮੁਖ ਮਾਂ ਅਸੀਸਾਂ ਦਿੰਦੀ ਹੈ। ਤੁਹਾਨੂੰ ਪਤਾ ਆਮ ਮਾਂ ਇਹ ਗੱਲ ਕਹਿੰਦੀ ਹੈ ਕਿ ਮੇਰੇ ਪੁੱਤਰ ਨੂੰ ਨੌਕਰੀ ਵਧੀਆ ਮਿਲ ਜਾਵੇ, ਮੇਰੇ ਪੁੱਤਰ ਦਾ ਕਾਰੋਬਾਰ ਵਧੀਆ ਚੱਲ ਜਾਵੇ, ਪਰ ਗੁਰਮੁਖ ਮਾਂ ਪਤਾ ਕੀ ਅਸੀਸ ਦਿੰਦੀ ਹੈ? ਪੂਤਾ ਮਾਤਾ ਕੀ ਅਸੀਸ ਨਿਮਖ ਨ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਹੇ ਮੇਰੇ ਲਾਲ, ਹੇ ਮੇਰੇ ਪੁੱਤਰ, ਉਹ ਪਰਮੇਸ਼ਰ ਵਾਹਿਗੁਰੂ ਤੈਨੂੰ ਨਾ ਵਿਸਰੇ, ਤੈਨੂੰ ਉਹ ਪਰਮੇਸ਼ਰ ਵਾਹਿਗੁਰੂ ਭੁੱਲੇ ਨਾ ਕਦੇ, ਇਹ ਮੇਰੀ ਅਸੀਸ ਹੈ ਤੈਨੂੰ। ਸਤਸੰਗੀਓ, ਸਮਾਂ ਬੀਤਿਆ, 18 ਕੁ ਸਾਲ ਉਮਰ ਲਗਭਗ ਬਾਬਾ ਜੀ ਦੀ ਹੁੰਦੀ ਹੈ। ਇਧਰੋਂ 1699 ਦੇ ਵਿੱਚ ਅਨੰਦਪੁਰ ਦੀ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਪਿਤਾ ਜੀ ਖਾਲਸਾ ਪੰਥ ਦੀ ਸਾਜਨਾ ਕਰਦੇ ਨੇ। ਅੱਜ ਮਾਤਾ ਪਿਤਾ ਦੇ ਨਾਲ, ਪਿੰਡ ਵਾਲਿਆਂ ਦੇ ਨਾਲ ਬਾਬਾ ਦੀਪ ਸਿੰਘ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ। ਪਹਿਲੀ ਵਾਰ ਜਦੋਂ ਸਤਿਗੁਰ ਦੇ ਦਰਸ਼ਨ ਕੀਤੇ ਨਾ, ਧੰਨ ਬਾਬਾ ਦੀਪ ਸਿੰਘ ਜੀ ਨੇ ਪਹਿਲੀ ਵਾਰ ਜਦੋਂ ਦਰਸ਼ਨ ਕੀਤੇ ਤੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦੇ ਆਸ਼ਿਕ ਬਣ ਗਏ, ਗੁਰੂ ਗੋਬਿੰਦ ਸਿੰਘ ਦੇ ਹੋ ਕੇ ਰਹਿ ਗਏ। ਫਿਰ ਜਦੋਂ ਜਾ ਕੇ ਚਰਨਾਂ ਤੇ ਨਮਸਕਾਰ ਕੀਤੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਬਾ ਦੀਪ ਸਿੰਘ ਜੀ ਨੇ, ਤੇ ਸਤਿਗੁਰੂ ਆਖਣਗੇ ਕਲਗੀਧਰ ਪ੍ਰੀਤਮ, ਉਹ ਪੁੱਤਰ ਤੇਰਾ ਨਾਮ ਕੀ ਹੈ? ਸਤਿਗੁਰੂ ਮਾਤਾ ਪਿਤਾ ਨਾਮ ਰੱਖਿਆ ਦੀਪ, ਲਾਡ ਨਾਲ ਮੈਨੂੰ ਦੀਪਾ ਦੀਪਾ ਆਖਦੇ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਪੁੱਤਰ ਪਤਾ ਦੀਪ ਦਾ ਕੰਮ ਕੀ ਹੁੰਦਾ? ਸਤਿਗੁਰੂ ਦੀਪ ਦਾ ਕੰਮ ਹੁੰਦਾ ਚਾਨਣ ਕਰਨਾ, ਰੋਸ਼ਨੀ ਕਰਨਾ। ਫਿਰ ਤੇਰਾ ਕੀ ਖਿਆਲ ਹੈ ਪੁੱਤਰ? ਸਤਿਗੁਰੂ ਬੇਨਤੀ ਹੈ, ਦੀਪ ਉਹ ਚਾਨਣ ਕਰ ਸਕਦਾ ਹੈ, ਦੀਪ ਉਹ ਰੋਸ਼ਨੀ ਕਰ ਸਕਦਾ ਹੈ ਜਿਹੜਾ ਆਪ ਜਗਦਾ ਹੋਵੇ। ਸਤਿਗੁਰੂ ਕਿਰਪਾ ਕਰੋ ਮੈਨੂੰ ਜਗਾ ਦਿਓ। ਫਿਰ ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹੁਣ ਗੁਰੂ ਘਰ ਦੀ ਇੱਕ ਮਰਿਆਦਾ ਹੈ। ਸਤਿਗੁਰੂ ਉਹ ਕਿਹੜੀ? ਕਹਿੰਦੇ ਪੀਵੋ ਪਹੁਲ ਖੰਡੇ ਧਾਰ, ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਫਿਰ ਸਤਿਗੁਰ ਦਾ ਹੁਕਮ ਮੰਨ ਕੇ ਸਤਿਗੁਰ ਦੇ ਮੁਬਾਰਕ ਹੱਥਾਂ ਤੋਂ ਸਤਿਗੁਰੂ ਉਸ ਵੇਲੇ ਆਪ ਪੰਜਾਂ ਪਿਆਰਿਆਂ 'ਚ ਲੱਗੇ। ਬਾਬਾ ਦੀਪ ਸਿੰਘ ਨੇ ਪਰਿਵਾਰ ਸਮੇਤ ਅੰਮ੍ਰਿਤ ਛਕਿਆ, ਨਾਮ ਬਣ ਗਿਆ ਭਾਈ ਦੀਪ ਸਿੰਘ ਜੀ। ਇਧਰ ਪਿਤਾ ਦਾ ਨਾਮ ਬਣ ਗਿਆ ਭਾਈ ਭਗਤ ਸਿੰਘ, ਮਾਤਾ ਦਾ ਨਾਮ ਮਾਤਾ ਜੀਵਨ ਕੌਰ ਬਣ ਗਿਆ। ਹੁਣ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਰਹਿ ਕੇ ਸ਼ਸਤਰ ਵਿੱਦਿਆ ਵੀ ਸਿੱਖਦੇ ਨੇ, ਸ਼ਾਸਤਰ ਵਿੱਦਿਆ ਵੀ ਸਿੱਖਦੇ ਨੇ। ਇੱਥੇ ਭਗਤੀ ਤੇ ਸ਼ਕਤੀ ਦਾ ਸੁਮੇਲ ਹੋ ਗਿਆ। ਅਨੰਦਪੁਰ ਸਾਹਿਬ ਦੀਆਂ ਲੜਾਈਆਂ ਅੱਗੇ ਹੋ ਹੋ ਕੇ ਬਾਬਾ ਦੀਪ ਸਿੰਘ ਨੇ ਸਤਿਗੁਰੂ ਕੋਲ ਥਾਪੜਾ ਲੈ ਕੇ ਲੜੀਆਂ। ਪਹਾੜੀ ਰਾਜਿਆਂ ਨੂੰ, ਮੁਗਲਾਂ ਨੂੰ ਬਾਬਾ ਦੀਪ ਸਿੰਘ ਭਾਜੜਾਂ ਪਾਉਂਦੇ ਰਹੇ। ਉੱਥੇ ਫਿਰ ਭਾਈ ਮਨੀ ਸਿੰਘ ਦੀ ਨਾਲ ਸੰਗਤ ਹੋਈ ਗੁਰਮੁਖੋ। ਗੁਰਬਾਣੀ ਦਾ ਅਭਿਆਸ ਵੀ ਕੀਤਾ, ਸ਼ਸਤਰ ਵਿੱਦਿਆ ਦਾ ਅਭਿਆਸ ਕੀਤਾ ਤੇ ਨਾਲ ਨਾਲ ਬਾਬਾ ਜੀ ਭਾਂਡਿਆਂ ਦੀ ਸੇਵਾ ਕਰਦੇ ਨੇ। ਮੈਂ ਇਹ ਗੱਲ ਕਹਿ ਕੇ ਸਮਾਪਤੀ ਕਰਾਂ। ਨਾਲ ਨਾਲ ਧੰਨ ਬਾਬਾ ਦੀਪ ਸਿੰਘ ਜੂਠੇ ਭਾਂਡਿਆਂ ਦੀ ਸੇਵਾ ਕਰਦੇ ਨੇ, ਲੰਗਰ ਬਣਾਉਣ ਦੀ ਸੇਵਾ ਕਰਦੇ ਨੇ, ਲੰਗਰ ਵਰਤਾਉਣ ਦੀ ਸੇਵਾ ਕਰਦੇ ਨੇ। ਇੱਥੋਂ ਬੜੀ ਵੱਡੀ ਸਿੱਖਿਆ ਮਿਲਦੀ ਜੇ। ਉਹ ਸਿੱਖਾ, ਉਹ ਸਿੱਖਾ, ਜਿਸ ਮੁਕਾਮ ਤੇ ਮਰਜ਼ੀ ਪਹੁੰਚ ਜਾ, ਸੋਹਣਾ ਕੀਰਤਨ ਕਰ ਲੈ, ਸੋਹਣੀ ਕਥਾ ਕਰ ਲੈ, ਵੱਡੇ ਤੋਂ ਵੱਡੇ ਅਹੁਦੇ ਤੇ ਪਹੁੰਚ ਜਾ, ਪਰ ਸੰਗਤ ਦੀ ਸੇਵਾ ਕਰਨੀ ਕਦੇ ਨਾ ਭੁੱਲੀ। ਕਿਉਂ? ਬਾਬਾ ਦੀਪ ਸਿੰਘ ਆਪ ਸੰਗਤ ਦੀ ਸੇਵਾ ਕਰਦੇ ਰਹੇ ਨੇ। ਜੋ ਸੰਗਤ ਦੀ ਸੇਵਾ ਕਰਦੇ ਨੇ, ਬਾਬਾ ਦੀਪ ਸਿੰਘ ਜੀ ਉਹਨਾਂ ਦੇ ਬੜੇ ਪ੍ਰਸੰਨ ਹੁੰਦੇ ਨੇ। ਕਿਉਂ? ਬਾਬਾ ਦੀਪ ਸਿੰਘ ਜੀ ਕਹਿੰਦੇ ਮੈਨੂੰ ਵੀ ਇੱਥੋਂ ਹੀ ਕਿਰਪਾ ਹੋਈ ਆ, ਮੈਨੂੰ ਵੀ ਸੰਗਤਾਂ ਨੇ ਹੀ ਭਾਗ ਲਗਾਏ ਨੇ। ਭਾਗਾਂ ਵਾਲਿਓ, ਅੱਜ ਬਾਬਾ ਦੀਪ ਸਿੰਘ ਸੰਗਤਾਂ ਦੇ ਭਾਂਡੇ ਮਾਂਜ ਰਹੇ ਨੇ। 2 ਮਿੰਟ ਬੀਤੇ, 4 ਮਿੰਟ ਬੀਤੇ, ਨਾਲ ਨਾਲ ਬਾਬਾ ਜੀ ਜਾਪ ਪਏ ਕਰਦੇ ਨੇ, ਵਾਹਿਗੁਰੂ ਵਾਹਿਗੁਰੂ ਜਾਪ ਕਰਦੇ ਨੇ ਨਾਲ ਨਾਲ। ਇਹਨਾਂ ਨੂੰ ਟਹਿਲਦਿਆਂ ਟਹਿਲਦਿਆਂ ਪਿਛਲੇ ਪਾਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਕੇ ਖਲੋ ਗਏ। ਆਵਾਜ਼ ਦਿੱਤੀ, ਪੁੱਤਰ ਦੀਪ ਕੀ ਪਿਆ ਕਰਦਾ? ਵੇਖਿਆ ਸਤਿਗੁਰੂ ਜੀ, ਮੇਰੇ ਮਾਲਕ ਦੀ ਆਵਾਜ਼ ਹੈ, ਮੇਰੇ ਸਤਿਗੁਰੂ ਦੀ ਆਵਾਜ਼ ਹੈ। ਦੋਵੇਂ ਹੱਥ ਜੋੜ ਕੇ ਨਮਸਕਾਰ ਕੀਤੀ, ਫਤਿਹ ਬੁਲਾਈ, ਸਤਿਗੁਰੂ ਮੇਰੀਆਂ ਭੁੱਲਾਂ ਬਖਸ਼ ਲਿਓ, ਮੈਂ ਤੁਹਾਨੂੰ ਵੇਖਿਆ ਨਹੀਂ। ਉਹ ਪੁੱਤਰ ਦੀਪ ਕੀ ਪਿਆ ਕਰਦਾ? ਸਤਿਗੁਰੂ ਤੁਹਾਡੀ ਕਿਰਪਾ ਦੇ ਨਾਲ ਮਨ ਪਿਆ ਮਾਂਜਦਾ। ਉਹ ਪੁੱਤਰ ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮਾਂਜਿਆ ਗਿਆ?
ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਕੁਝ ਜਾਣਦੇ ਨੇ, ਪੜ੍ਹਦੇ ਹੋ ਨਾ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਭਾਈ ਨੰਦ ਲਾਲ ਜੀ ਕਹਿੰਦੇ ਜਾਣੋ ਦਿਲ ਦਾ ਰਾਹ, ਗੁਰੂ ਗੋਬਿੰਦ ਸਿੰਘ ਦਿਲਾਂ ਦੀਆਂ ਜਾਣਨ ਵਾਲੇ ਨੇ।
ਪੀਰ ਪਛਾਨਤ।
ਪਰ ਅੱਜ ਸੰਗਤਾਂ ਨੂੰ, ਸੰਸਾਰ ਦੇ ਲੋਕਾਂ ਨੂੰ ਕੋਈ ਦੇਣਾ ਸੀ, ਉਹਨਾਂ ਨੂੰ ਸਮਝਾਉਣਾ ਸੀ। ਉਹਨਾਂ ਨੂੰ ਕਹਿੰਦੇ ਪੁੱਤਰ ਦੀਪ, ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮਾਂਜਿਆ ਗਿਆ? ਸਤਿਗੁਰੂ ਤੁਹਾਡੀ ਕਿਰਪਾ ਦੇ ਨਾਲ ਜਿਉਂ-ਜਿਉਂ ਇਹ ਬਰਤਨ ਨੂੰ, ਇਹ ਬਾਟੇ ਨੂੰ ਮਾਂਜਦਾ ਹਾਂ, ਇਹ ਬਾਟਾ ਚਮਕਦਾ ਹੈ, ਬਾਟਾ ਲਿਸ਼ਕਦਾ ਹੈ, ਆਪਣੇ ਚਿਹਰੇ ਅੱਗੇ ਕਰਦਾ, ਇਸ ਬਾਟੇ ਵਿੱਚੋਂ ਮੈਨੂੰ ਮੇਰੀ ਤਸਵੀਰ ਨਜ਼ਰ ਆਉਂਦੀ ਹੈ। ਤੁਸੀਂ ਜਿਹੜੀਆਂ ਭੈਣਾਂ ਬੈਠੀਆਂ ਹੋ, ਵੀਰ ਬੈਠੇ ਹੋ, ਜਦੋਂ ਗੁਰੂ ਘਰ ਸੇਵਾ ਕਰੋ, ਘਰ ਭਾਂਡੇ ਮਾਂਜੋ, ਜਦੋਂ ਬਾਰ-ਬਾਰ ਬਰਤਨ ਨੂੰ ਮਾਂਜੀਏ ਭਾਂਡਾ ਚਮਕਦਾ ਹੈ, ਉਹ ਭਾਂਡੇ ਵਿੱਚੋਂ ਸਾਨੂੰ ਆਪਣੀ ਤਸਵੀਰ ਨਜ਼ਰ ਆਉਂਦੀ ਹੈ, ਚਿਹਰਾ ਨਜ਼ਰ ਵਿੱਚ ਆਉਂਦਾ ਹੈ। ਪੁੱਤਰ ਤੈਨੂੰ ਇਹ ਪੁੱਛਿਆ, ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮਾਂਜਿਆ ਗਿਆ? ਸਤਿਗੁਰੂ ਜਿਉਂ-ਜਿਉਂ ਬਾਟੇ ਨੂੰ ਮਾਂਜਦਾ ਹਾਂ, ਬਾਟਾ ਚਮਕਦਾ ਹੈ, ਬਾਟਾ ਲਿਸ਼ਕਦਾ ਹੈ, ਚਿਹਰੇ ਅੱਗੇ ਕਰਦਾ ਹਾਂ, ਇਹਦੇ ਵਿੱਚੋਂ ਮੈਨੂੰ ਆਪਣੀ ਤਸਵੀਰ ਨਜ਼ਰ ਆਉਂਦੀ ਹੈ। ਉਹ ਪੁੱਤਰ ਤੈਨੂੰ ਇਹ ਪੁੱਛਿਆ, ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮਾਂਜਿਆ ਗਿਆ? ਸਤਿਗੁਰੂ ਤੁਹਾਡੀ ਕਿਰਪਾ ਦੇ ਨਾਲ ਜਦੋਂ ਬਾਟੇ ਨੂੰ ਮਾਂਜ ਮਾਂਜ ਕੇ, ਬਾਟੇ ਨੂੰ ਮਾਂਜ ਮਾਂਜ ਕੇ, ਇਸ ਬਾਟੇ ਵਿੱਚੋਂ ਜਦੋਂ ਮੈਨੂੰ ਮੇਰੀ ਜਗ੍ਹਾ ਤੁਹਾਡੇ ਸੋਹਣੇ ਦੀਦਾਰੇ ਹੋ ਗਏ ਨਾ, ਮੈਂ ਸਮਝਾਂਗਾ ਮੇਰਾ ਮਨ ਮਾਂਜਿਆ ਗਿਆ। ਸਤਿਗੁਰੂ ਇਸ ਬਾਟੇ ਨੂੰ ਮਾਂਜ ਮਾਂਜ ਕੇ ਜਦੋਂ ਇਸ ਬਾਟੇ ਵਿੱਚੋਂ ਮੈਨੂੰ ਮੇਰੀ ਜਗ੍ਹਾ ਤੁਹਾਡੇ ਸੋਹਣੇ ਦੀਦਾਰੇ ਹੋ ਗਏ ਨਾ, ਮੈਂ ਸਮਝਾਂਗਾ ਮੇਰਾ ਮਨ ਮਾਂਜਿਆ ਗਿਆ। ਭਾਗਾਂ ਵਾਲਿਓ, ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਘੁੱਟ ਕੇ ਗਲ ਦੇ ਨਾਲ ਲਾ ਲਿਆ, ਆਖਿਆ ਪੁੱਤਰ ਇੱਥੇ ਪਹੁੰਚ ਗਿਆ। ਇਹ ਉਹ ਅਵਸਥਾ ਹੈ, ਖਾਲਸਾ ਮੇਰੋ ਰੂਪ ਹੈ ਖਾਸ। ਇਹ ਉਹ ਅਵਸਥਾ ਹੈ ਬ੍ਰਹਮ ਗਿਆਨੀ ਆਪ ਪਰਮੇਸ਼ਰ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ, ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦੇਹੋ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।